ਮੁੰਡਾ ਜੰਮੇ ਤੇ ਮਾਪਿਆਂ ਨੇ ਲੱਡੂ ਵੰਡੇ, ਨਿੰਮ ਬੰਨੇ, ਕੀ ਕੀ ਰਿਸ਼ਤੇਦਾਰਾਂ ਨੂੰ, ਕਿਹੜੇ ਕਿਹੜੇ ਰਿਸ਼ਤੇਦਾਰਾਂ ਨੂੰ ਨਹੀਂ ਸੱਦਿਆ ਹੋਣਾ। ਸਾਰੇ ਪਿੰਡ 'ਚ ਢੋਲ ਢਮੱਕੇ ਡੀਜੇ ਲੱਗੇ ਜਦੋਂ ਮੁੰਡਾ ਜੰਮਿਆ, ਪਰ ਪਤਾ ਨਹੀਂ ਸੀ ਘਰਦਿਆਂ ਨੂੰ ਵੀ ਵੱਡਾ ਹੋ ਕੇ ਇਹ ਇੱਛਾਧਾਰੀ ਸਲੇਡਾ ਨਿਕਲੂਗਾ। ਹਾਂਜੀ ਬਾਈ ਜੀ, ਕੀ ਗੱਲ ਹੋਈ ਸਾਰੀ?
ਬਾਈ ਯਾਰ ਮੈਂ ਤਾਂ ਜਮਾਂ ਹੀ ਪੱਟਿਆ ਗਿਆ ਯਾਰ। ਜਦੋਂ ਮੈਂ ਸੁਹਾਗਰਾਤ ਵਾਲੇ ਦਿਨ ਜਦੋਂ ਅੰਦਰ ਗਿਆ ਨਾ, ਤੇ ਭਰਾਵਾ ਜਦੋਂ ਮੈਂ ਇਹਦੇ ਨੇੜੇ ਹੋਇਆ ਤੇ ਮੈਨੂੰ ਕਹਿੰਦੀ, ਮੈਨੂੰ ਕਹਿੰਦਾ ਮੈਂ ਇੱਕ ਤੇਰੇ ਨਾਲ ਗੱਲ ਕਰਨੀ ਹੈ। ਪਹਿਲਾਂ ਤਾਂ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਗੱਲ ਕਰਨੀ ਹੈ, ਫਿਰ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਚੱਲ ਦੱਸ ਕੀ ਗੱਲ। ਮੈਂ ਕਿਹਾ ਕਈ ਵਾਰੀ ਹੁੰਦਾ ਯਾਰ ਕੋਈ ਕੁੜੀ ਦੀ ਇੱਛਾ ਹੁੰਦੀ ਆ। ਤੇ ਕਹਿੰਦੀ ਵੀ ਮੈਂ ਤੈਨੂੰ ਕੋਈ ਲੁਕੋ ਨਹੀਂ ਰੱਖਣਾ ਚਾਹੁੰਦੀ। ਮੈਂ ਕਿਹਾ ਯਾਰ ਕੀ ਇਹ ਜੀ ਹੋ ਗਈ। ਮੁੜ ਕੇ ਜਦੋਂ ਭਰਾਵਾ ਮੈਨੂੰ ਪਤਾ ਲੱਗਿਆ, ਕਹਿੰਦੀ ਵੀ ਮੈਂ ਤਾਂ ਸੀਗੀ ਇੱਛਾਧਾਰੀ, ਪਹਿਲਾਂ ਲੌਂਡਾ ਸੀ ਕਹਿੰਦੀ।
ਇੱਛਾਧਾਰੀ ਪਹਿਲਾਂ ਲੌਂਡਾ ਸੀ। ਅੱਛਾ, ਫੇਰ?
ਵੀ ਮੈਂ ਗੇ ਸੀ, ਮੇਰੇ ਸਾਰੇ ਅੰਗ ਘਰਦਿਆਂ ਨੇ ਬਦਲਾਏ ਆ। ਤੇ ਮੈਂ ਕਿਹਾ ਵੀ, ਕਹਿੰਦੀ ਮੈਂ ਫੇਰ ਤੇਰੇ ਨਾਲ ਵਿਆਹ।
ਮੁੰਡੇ ਤੋਂ ਜਨਾਨੀ ਬਣਾਇਆ।
ਜਨਾਨੀ ਬਣੀ ਹੈ। ਤੇ ਮੇਰਾ ਭਰਾਵਾ ਮੈਂ ਡਰ ਗਿਆ। ਮੈਂ ਕਿਹਾ ਆਹ ਕੀ ਹੋ ਗਿਆ ਯਾਰ। ਪਹਿਲੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਮੁੜ ਕੇ ਮੈਂ ਕਿਹਾ ਵੀ ਫਸ ਗਏ।
ਕੀਤਾ ਕੁਛ?
ਕੁਛ ਨਹੀਂ ਬਾਈ, ਮੈਂ ਤਾਂ ਬਾਹਰ ਨਿਕਲ ਕੇ ਆਪਦੇ ਘਰਦਿਆਂ ਨੂੰ ਦੱਸਤਾ। ਮੈਂ ਕਿਹਾ ਵੀ ਤੁਸੀਂ ਤਾਂ ਹੋਰ ਹੀ ਨਾਗ ਚੱਕ ਲਿਆਂਦਾ। ਓਹੋ।
ਜਿਹੜਾ ਤੇਰੇ ਲੜ ਜਾਣਾ ਸੀ, ਹੈਂ?
ਹਾਂ, ਮੇਰੇ ਭਰਾਵਾ ਲੜਨਾ ਸੀਗਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਕੁੜੀ ਦੇ ਰੂਪ ਦੇ ਵਿੱਚ ਖੜਾ ਨਾ, ਇਹ ਇੱਕ ਇੱਛਾਧਾਰੀ ਲੌਂਡਾ ਜਿਹੜਾ ਇਹਨੇ ਵਿਆਹਿਆ ਸੀ, ਠੀਕ ਹੈ। ਇਹਦੇ ਘਰਦਿਆਂ ਨੇ ਕੀ ਕੀਤਾ, ਇਹਦੇ ਸਰੀਰ ਦੇ ਸਾਰੇ ਅੰਗ ਬਦਲਾਤੇ। ਜਦੋਂ ਇਹਦੀ ਸੁਹਾਗਰਾਤ ਸੀ, ਸੁਹਾਗਰਾਤ ਵਾਲੇ ਦਿਨ ਕੀ ਹੋਇਆ ਬਈ, ਇਹ ਇੱਕ ਕੁੜੀ ਇਹਨੂੰ ਕਹਿੰਦੀ, ਕੁੜੀ ਕਹਿ ਦਿਓ, ਹੁਣ ਤਾਂ ਕੁੜੀ ਕਹੀਏ ਆਪਾਂ ਬਈ, ਹੈਂ?
ਕੁੜੀ ਕਹ ਲਓ, ਮੁੰਡਾ ਕਹ ਲਓ, ਅੱਧ ਵਿਚਾਲੇ ਹੀ ਆ
ਹਾਂ। ਤੇ ਇਹਨੇ ਕਿਹਾ ਵੀ ਮੇਰੇ ਸਰੀਰ ਦੇ ਸਾਰੇ ਅੰਗ ਮੇਰੇ ਘਰਦਿਆਂ ਨੇ ਬਦਲਾਏ ਹੋਏ ਆ, ਕਹਿੰਦੇ ਮੈਂ ਝੂਠ ਨਹੀਂ ਬੋਲਣਾ ਚਾਹੁੰਦੀ ਤੈਨੂੰ। ਤੇ ਇਹ ਡਰ ਗਿਆ, ਇਹਨੇ ਜਦੋਂ ਬਾਹਰ ਆ ਕੇ ਰੌਲਾ ਪਾਇਆ, ਕਹਿੰਦਾ ਓਏ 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 ਰੱਬਾ, ਕਹਿੰਦਾ ਲੜਾਉਣਾ ਤਾਂ ਮੈਂ ਸੀ ਕੋਬਰਾ ਤੇ ਮੇਰੇ ਉਹਨੇ ਡੰਗ ਮਾਰਤਾ। ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਪੂਜਾ। ਪੂਜਾ ਵੀਰੇ।
ਪੂਜਾ। ਅੱਛਾ, ਤੇ ਤੂੰ ਇਹਨੂੰ ਸਾਰਾ ਕੁਝ ਸੱਚ ਦੱਸਿਆ ਫਿਰ?
ਹਾਂਜੀ, ਸੱਚ ਹੀ ਦੱਸਿਆ।
ਕੀ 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 ਦੱਸਿਆ ਫਿਰ ਤੂੰ?
ਪਹਿਲਾਂ ਵੀਰੇ ਮੈਂ ਮੁੰਡਾ ਸੀ, ਹੁਣ ਮੈਂ ਕੁੜੀ ਬਣ ਗਈ। ਮੇਰੇ ਸਰਜਰੀ ਕਰਾਈ ਸੀ ਸਾਰੇ ਸਰੀਰ ਦੀ।
ਸਰਜਰੀ ਕਰਾਈ ਹੋਈ ਆ?
ਹਾਂ ਵੀਰੇ।
ਕਿਹਨੇ ਕਰਵਾਈ ਸੀ?
ਮੇਰੇ ਘਰਦਿਆਂ ਨੇ।
ਘਰਦਿਆਂ ਨੇ ਕਿਉਂ ਕਰਵਾਤੀ?
ਤੇ ਮੈਂ ਕੁੜੀ ਬਣਨਾ ਸੀ।
ਕੁੜੀ ਕਾਹਤੋਂ ਬਣਨਾ ਸੀ?
ਤੇ ਮੈਨੂੰ ਸ਼ੌਂਕ ਨਹੀਂ ਸੀ ਮੁੰਡਾ ਬਣਨ ਦਾ।
ਹੈਂ?
ਮੈਨੂੰ ਕਾਮ ਬੜਾ ਸੀ, ਮੈਨੂੰ ਸੋਹਣੇ ਨਹੀਂ ਲੱਗਦੇ ਸੀ ਮੁੰਡੇ।
ਸੋਹਣੇ ਨਹੀਂ ਲੱਗਦੇ ਸੀ ਮੁੰਡੇ?
ਹਾਂ।
ਸੋਹਣੇ ਤੈਨੂੰ ਲੱਗਦੇ ਨਹੀਂ ਸੀ ਕਿ ਤੂੰ ਆਪ ਸੋਹਣਾ ਨਹੀਂ ਲੱਗਦਾ ਸੀ?
ਮੈਨੂੰ ਮੈਂ ਆਪ ਸੋਹਣਾ ਨਹੀਂ ਲੱਗਦਾ ਸੀ।
ਸ਼ੁਕਰਾਣੂ ਘੱਟ ਸੀ ਮੈਨੂੰ ਲੱਗਦਾ ਤੇਰੇ 'ਚ।
ਹਾਂ।
ਹਾਰਮੋਨ ਦੀ ਕਮੀ ਹੋ ਗਈ।
ਹਾਂ, ਸਹੀ ਗੀ।
ਹੈਂ। ਇਹਦੇ ਕਰਕੇ ਇਹ, ਹੈਂ?
ਸਾਰੇ ਕਾਹੇ ਦੀ ਘਾਟ ਸੀ।
ਸਾਰੇ ਕਾਸੇ ਦੀ ਘਾਟ ਸੀ।
ਹਾਂ।
ਹੁਣ ਹੋ ਗਈ ਪੂਰੀ?
ਹਜੇ ਕਿੱਥੇ ਹੋਈ ਆ।
ਹਜੇ ਪੂਰੀ ਨਹੀਂ ਹੋਈ।
ਹਾਂ, ਕੀਤੀ ਨਹੀਂ ਗਈ ਇਹ ਤੋਂ।
ਇਹਨੂੰ ਕਾਹਤੋਂ ਸੱਚ ਦੱਸਿਆ ਫਿਰ ਤੂੰ ਵੀ ਤੇਰਾ ਜਦੋਂ ਵਿਆਹ ਹੀ ਹੋ ਗਿਆ, ਪਹਿਲਾਂ ਦੱਸ ਦਿੰਦੀ।
ਇਹ ਤਾਂ ਆਪ ਨਿੱਸਲ ਆ।
3 ਮਹੀਨੇ ਹੋ ਗਏ ਸਾਕ ਕਰਦੀ, ਮੇਰੇ ਨਾਲ ਗੱਲ ਕਰਦੀ ਹੈ, ਗੱਲ ਕਰਦਾ ਕਿ ਕੀ ਕਰਦਾ, ਮੈਨੂੰ ਉਦੋਂ ਦੱਸ ਦਿੰਦਾ। ਉਦੋਂ ਨਹੀਂ ਮੈਨੂੰ ਦੱਸਿਆ ਨਹੀਂ ਵੀ ਮੇਰੇ ਤਾਂ ਆਹ ਕੰਮ ਆ, ਮੈਂ ਵਿਆਹ ਹੀ ਨਾ ਕਰਾਉਂਦਾ।
ਹਾਂ।
ਮੈਂ ਕੁੜੀ ਨਾਲ ਕਰਾਉਣਾ, ਮੈਂ ਇਹਦੇ ਨਾਲ ਕਿਉਂ ਕਰਾਉਂਗਾ? ਹੈਂ? ਮੈਨੂੰ ਘਰਦਿਆਂ ਨੇ ਮੁੰਡਾ ਬਣਾ ਕੇ ਜੰਮਿਆ, ਜੇ ਇਹਨੂੰ ਮੁੰਡਾ ਬਣਾ ਕੇ ਜੰਮਿਆ, ਜਿਹਨੂੰ ਕੁੜੀ ਬਣਨ ਦਾ ਸ਼ੌਂਕ ਸੀਗਾ, ਫਿਰ ਸਾਰਾ ਕੁਝ ਆਪਦਾ ਕਰਦੀ।
ਉਹ ਗੱਲ ਹੋ ਗਈ ਬਈ, ਕਹਿੰਦੇ ਕੁੜੀ ਕੁੜੀ ਨਾਲ ਵਿਆਹ ਕਰਵਾ ਲੈਂਦੀ ਆ, ਇੱਥੇ ਮੁੰਡਾ ਮੁੰਡੇ ਨਾਲ ਵਿਆਹ ਕਰਾ ਲੈਂਦਾ, ਪਰ ਇੱਥੇ ਲੌਂਡੇ ਨਾਲ ਮੁੰਡੇ ਦਾ ਵਿਆਹ ਹੋ ਗਿਆ ਯਾਰ।
ਇੱਛਾਧਾਰੀ ਲੌਂਡਾ ਹੈ। ਉਸ ਤੋਂ ਬਾਅਦ ਚੱਲ ਇਹ ਸ਼ੁਕਰ ਹੋਇਆ ਵੀ ਇਹਦੇ ਸਰੀਰ ਦੇ ਸਾਰੇ ਅੰਗ ਬਦਲਾਏ ਹੋਣੇ, ਇਹਦਾ ਤਾਂ ਡੰਗ ਮਾਰਤਾ ਸੀ, ਤੇਰੇ ਤਾਂ ਡੰਗ ਮਾਰਤਾ ਸੀ।
ਬਚ ਗਏ ਬਈ ਯਾਰ ਜਮਾ, ਮੈਂ ਤਾਂ ਮਸਾਂ ਭੱਜ ਕੇ ਬਚਿਆ।
ਮਸਾਂ ਭੱਜ ਕੇ ਬਚਿਆ।
ਹਾਂ, ਇਹਦਾ ਸਾਰੇ ਮੈਨੂੰ ਐ ਲੱਗਾ ਭੈਣ ਦੇ ਵੀ ਮੇਰੇ ਤਾਂ ਬਈ ਜਦੋਂ ਮੈਨੂੰ ਇਹਨੇ ਦੱਸਿਆ ਤੇ ਮੈਨੂੰ ਐ ਚਾਨਣ ਪੂਰਾ, ਮੈਨੂੰ ਐ ਲੱਗੇ ਜਿਵੇਂ ਅੰਦਰ ਹਨੇਰਾ ਹੋ ਗਿਆ ਹੁੰਦਾ। ਹੋਰ ਮੇਰੇ ਤਾਂ ਅੱਖਾਂ ਮੂਹਰੇ ਹਨੇਰਾ ਆ ਗਿਆ।
ਨਾਲੇ ਬਈ ਜਦੋਂ ਤੇਰਾ ਵਿਆਹ ਸੀਗਾ, ਜਦੋਂ ਤੇਰੀ ਬਰਾਤ ਗਈ ਆ, ਇਹਨਾਂ ਦੇ ਘਰ ਦੇ ਜਦੋਂ ਤੈਨੂੰ ਵੇਖਣ ਆਏ ਸੀਗੇ, ਉਦੋਂ ਵੀ ਤੈਨੂੰ ਬਹੁਤ ਕਹਿੰਦੇ ਰਹੇ ਹਨਾ ਵੀ ਬਈ ਜਲਦੀ ਜਲਦੀ ਵਿਆਹ ਕਰ ਲਓ, ਜਲਦੀ ਜਲਦੀ ਵਿਆਹ ਕਰ ਲਓ। ਇੰਨੇ ਛੇਤੀ ਵਿਆਹ ਹੋਣ ਦਾ ਰੀਜਨ ਇਹੀ ਸੀਗਾ?
ਬਈ ਇਹਨਾਂ ਦਾ ਰੀਜਨ ਤਾਂ ਮੈਨੂੰ ਐਂ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਅੱਗ ਕਿਉਂ ਮਚਾਈ ਆ ਵੀ ਛੇਤੀ ਵਿਆਹ ਕਰਨਾ, ਛੇਤੀ ਵਿਆਹ ਕਰਨਾ, ਛੇਤੀ ਕਰਨਾ। ਸਾਡਾ 3 ਮਹੀਨਿਆਂ 'ਚ ਵਿਆਹ ਕਰਤਾ।
3 ਮਹੀਨਿਆਂ 'ਚ ਵਿਆਹ?
3 ਮਹੀਨਿਆਂ 'ਚ, ਹਾਂ। 3 ਮਹੀਨੇ ਮੇਰੇ ਨਾਲ ਗੱਲ ਵੀ ਕੀਤੀ, ਜਾਂ ਤਾਂ ਮੈਨੂੰ ਉਦੋਂ ਹੀ ਦੱਸ ਦਿੰਦੀ ਫਿਰ, ਜਾਂ ਮੈਨੂੰ ਉਦੋਂ ਦੱਸਦੀ ਨਾ ਫਿਰ ਇਹ। ਫਿਰ ਚੱਲੀ ਜਾਂਦਾ ਜਿਹੜਾ ਕੋਈ ਚੱਲੀ ਜਾਂਦਾ।
ਚੱਲੀ ਜਾਂਦਾ, ਚੱਲੀ ਜਾਂਦਾ ਹਨਾ।
ਹਾਂ।
ਅੱਛਾ, ਕਿਹੜੇ ਸਕੂਲ 'ਚ ਪੜ੍ਹੀ ਆਂ, ਕਾਲਜ 'ਚ ਕਿਹੜੇ ਪੜ੍ਹੀ ਆਂ ਤੂੰ?
ਮੈਂ ਤਾਂ ਪਿੰਡ ਪੜ੍ਹੀ ਹਾਂ, ਕਾਲਜ ਕੂਲਜ ਮੈਂ ਨਹੀਂ ਵੇਖੇ।
ਕਾਲਜ ਕੁਲਜ ਨਹੀਂ ਵੇਖੇ?
ਮੈਂ ਨਹੀਂ ਸੌਂ।
ਉੱਥੇ ਹੀ ਬੜੇ ਮੁੰਡੇ ਟਪਾਏ ਹੋਣਗੇ ਫਿਰ ਤੂੰ।
ਮੈਂ ਕਾਲਜ ਗਈ ਨਹੀਂ ਵੀਰੇ ਅੱਜ।
ਹੈਗੇ ਸੀ ਮੁੰਡੇ ਤੇਰੇ ਨਾਲ ਉੱਥੇ?
ਮੈਂ ਸਕੂਲ ਪੜ੍ਹਦੀ ਸੀ ਪਿੰਡ।
ਸਕੂਲ 'ਚ ਹੀ ਕਿਹਾ ਮੈਂ, ਸਕੂਲ 'ਚ ਹੈ ਨਹੀਂ ਸੀ ਮੁੰਡੇ?
ਨਹੀਂ, ਮੈਂ ਇਕੱਲੇ ਕੁੜੀਆਂ ਵਾਲੇ ਚ ਲੱਗੀ ਹੋਈ ਸੀ।
ਕੁੜੀਆਂ ਵਾਲੇ 'ਚ ਲੱਗੀ ਸੀ? ਕੁੜੀਆਂ ਵਾਲੇ 'ਚ ਕਿਵੇਂ ਲੱਗ ਜੂਗੀ? ਬਣਿਆ ਤੇਰਾ ਤਾਂ ਮੁੰਡਾ ਹੈ ਤੂੰ।
ਵੀਰੇ, ਮੈਂ ਸਰਜਰੀ ਕਰਾ ਕੇ ਲੱਗੀ ਸੀ।
ਸਰਜਰੀ? ਛੋਟੀ ਉਮਰ 'ਚ ਹੀ ਸਰਜਰੀ ਕਰਾਤੀ?
ਹਾਂ ਵੀਰੇ, ਮੇਰਾ ਚਾਚਾ ਉਹ ਸੀ ਮਾਸਟਰ, ਉਹਨੇ ਲਵਾਇਆ ਸੀ ਮੈਨੂੰ।
ਚਾਚੇ ਨੇ ਤੇਰੀ ਸਰਜਰੀ ਪਹਿਲੇ ਸ਼ੁਰੂ ਤੋਂ ਹੀ ਹੋਈ ਹੋਈ ਹੈ?
ਹਾਂ, ਮੇਰੇ ਮੰਮੀ।
ਸ਼ੁਰੂ ਤੋਂ ਹੀ ਹੋਈ ਹੈ ਬਈ?
ਹੂੰ।
ਇਹਦੀ ਸ਼ੁਰੂ ਤੋਂ ਹੋਈ ਹੈ ਸਰਜਰੀ?
ਮੈਨੂੰ ਕੀ ਪਤਾ, ਮੈਨੂੰ ਤਾਂ ਹੁਣ ਮੈਂ ਅੱਜ।
ਤੈਨੂੰ ਲੱਗਦਾ ਵੀ ਛੋਟੀ ਉਮਰ ਦੇ ਵਿੱਚ ਸਰਜਰੀ ਹੋ ਜੂਗੀ?
ਨਹੀਂ, ਕੋਈ ਸਰਜਰੀ ਛੋਟੀ ਛੋਟੀ ਉਮਰ 'ਚ ਨਹੀਂ ਹੁੰਦੀ, ਇਹਦੇ ਤਾਂ ਹੁਣੀ ਹੋਈ ਲੱਗਦੀ ਆ, ਹਾਂ।
ਇਹਦਾ ਵਿਆਹ ਤੋਂ ਪਹਿਲਾਂ ਦੀ ਹੋਈ ਲੱਗਦੀ ਹੈ। ਝੂਠ ਮਾਰਦੀ ਹੈ।
ਇਹ ਝੂਠ ਮਾਰਦੀ ਆ।
ਇਹਦੇ ਪਹਿਲਾਂ ਵੀ ਯਾਰ ਹੋਣਗੇ ਫਿਰ?
ਬਥੇਰੇ ਹੋਣਗੇ, ਬਣਾਏ ਹੋਣਗੇ ਤਾਂ ਹੀ ਤਾਂ।
ਸਕੂਲ 'ਚ, ਮੁੰਡੇ ਵਾਲੇ ਸਕੂਲ 'ਚ ਪੜ੍ਹਦਾ ਸੀ ਇਹ ਸੀਗਾ ਇੱਛਾਧਾਰੀ, ਤੈਨੂੰ ਪਤਾ ਲੱਗ ਗਿਆ ਵੀ ਕੀ ਸੀਗਾ ਹੈ। ਤੇ ਇਹ ਇੱਛਾਧਾਰੀ ਲੌਂਡਾ ਸੀਗਾ, ਤੇ ਉੱਥੇ ਜਦੋਂ ਇਹ ਸਕੂਲ 'ਚ ਪੜ੍ਹਦਾ ਹੋਊਗਾ ਜਿੱਥੇ, ਉੱਥੇ ਯਾਰ ਇਹ ਕਾਰਨਾਮੇ ਤਾਂ ਬਹੁਤ ਵੱਡੇ ਕੀਤੇ ਹੋਣਗੇ।
ਹੋ ਸਕਦਾ, ਪਤਾ ਕਰਦੇ ਆ ਕਿ ਪਤਾ ਲੱਗੂਗਾ ਕੀ ਕਾਰਨਾਮੇ ਕਰਦੀ ਰਹੀ ਹੈ ਇਹ।
ਹੈਂ?
ਹਾਂ, ਪਤਾ ਚੱਕਰ ਕੀ ਹੈ ਬਈ ਯਾਰ, ਹੁਣ ਅਗਲੇ ਦਾ ਪੁੱਛਣ ਵਾਲਾ, ਹੁਣ ਜੇ ਕੋਈ ਮੰਨ ਕੇ ਚਲੋ ਉੱਥੇ ਕਈ ਮੁੰਡੇ ਮਾਂਡੇ ਹੁਣ ਮੈਨੂੰ ਮਿਲਦੇ ਆ ਇਹਨਾਂ ਦੇ ਪਿੰਡ ਦੇ, ਉਹ ਕਹਿੰਦਾ ਬਈ ਯਾਰ ਇਹ ਤਾਂ ਭਾਵੇਂ ਨਾ ਵੀ ਜਿਵੇਂ ਆਪਾਂ ਮੁੰਡਿਆਂ ਨਾਲ ਖੇਤਾਂ ਖੂਤਾਂ 'ਚ ਊਂ ਹੀ ਤੁਰੇ ਫਿਰਦੇ ਰਹਿੰਦੇ ਸੀ, ਤੇ ਜੇ ਕਹਿੰਦਾ ਜਨਾਨੀ ਬਣੀ ਸੀ ਤੇ ਘਰ ਦੇ ਤਾਂ ਰੋਕਦੇ ਹੀ ਇਹਨੂੰ।
ਹਾਂ ਹਾਂ ਹਾਂ।
ਤੇ ਫਿਰ ਇਹਦੇ ਰੋਕਣ ਦਾ ਕਿ ਇਹਦਾ ਕੀ ਮਤਲਬ ਸੀਗਾ ਵੀ ਇਹ ਇੱਛਾਧਾਰੀ, ਫਿਰ ਇੱਛਾਧਾਰੀ ਸੀ ਤਾਂ ਹੀ ਜਾਂਦਾ ਸੀ। ਹੈਂ, ਮੁੜ ਕੇ ਜਦੋਂ ਇਹਦੇ ਹਾਰਮੋਨ ਉਹੋ ਜਿਹੇ ਕੁੜੀਆਂ ਵਾਲੇ ਹੋ ਗਏ, ਫਿਰ ਘਰਦਿਆਂ ਨੂੰ ਕਹਿ ਤਾ ਹੁਣ ਮੈਂ ਕੁੜੀ ਬਣਨਾ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਵਿਆਹ ਕਾਹਲੀ ਦੇ ਵਿੱਚ ਨਾ ਕਰਵਾਇਆ ਕਰੋ। ਜਦੋਂ ਆਪਾਂ ਨੂੰ ਇਦਾਂ ਪਤਾ ਹੁੰਦਾ ਨਾ ਵੀ ਆਪਣਾ ਵਿਆਹ ਨਹੀਂ ਹੁੰਦਾ, ਤੇ ਚੁੱਪ ਕਰਕੇ ਆਪਦੇ ਘਰੇ ਬਹਿ ਜਾਓ, ਆਰਾਮਦਾਰੀ ਕਰ ਲਓ, ਨਿਆਰੇ ਲੈ ਲਓ, ਆਪਦੀ ਜ਼ਿੰਦਗੀ ਜੀ ਲਓ, ਟੀਵੀ ਲਾ ਲਓ, ਫੋਨ ਵੇਖ ਲਓ, ਕੰਮ ਕਰ ਲਓ, ਕੋਈ ਕੰਮ ਸਿੱਖ ਲਓ। ਪਰ ਤੁਸੀਂ ਕਹਿੰਦੇ ਹੋ ਮੇਰਾ ਵਿਆਹ ਹੋ ਜੇ, ਮੇਰਾ ਵਿਆਹ ਹੋ ਜੇ, ਫਿਰ ਬਾਬਿਓ ਵਿਆਹ ਇਹੋ ਜਿਹੇ ਨਾਲ ਹੋਊਗਾ? ਕੁੜੀਆਂ ਤਾਂ ਹੈ ਨਹੀਂ, ਕੁੜੀਆਂ ਤਾਂ ਸਾਰੀਆਂ ਬਾਹਰ ਗਈਆਂ, ਸਾਰੀਆਂ ਕੁੜੀਆਂ ਬਾਹਰ ਗਈਆਂ ਤੇ ਇਹੋ ਜਿਹੇ ਰਹਿ ਗਏ ਬਈ ਫਿਰ।
ਬਈ ਇਹੋ ਜਿਹੇ ਹੀ ਮਿਲਣੇ ਆ ਹੁਣ, ਆਪਦਾ ਵੇਖ ਕੇ ਕਰਾਓ, ਨਹੀਂ ਕਰਾਉਣਾ। ਹੁਣ ਘਰ ਦੇ ਤਾਂ ਸੋਚੀ ਜਾਂਦੇ ਗਾਂਹ ਨੂੰ ਅਸੀਂ ਲੋਹੜੀ ਵੰਡਾਂਗੇ, ਕੁੜੀ ਹੋਏ ਮੁੰਡਾ ਹੋਏ, ਤੇ ਇਹਦੇ ਕਿੱਥੋਂ ਮੁੰਡਾ ਕੁੜੀ ਹੋ ਜਾਊਗਾ ਦੱਸ।
ਘਰ ਦੇ ਕੀ ਕਹੀ ਜਾਂਦੇ ਆ?
ਘਰ ਦੇ ਕਹਿੰਦੇ ਗਾਂਹ ਨੂੰ ਲੋਹੜੀ ਵੰਡਾਂਗੇ ਆਪਾਂ ਜਵਾਕ ਦੀ, ਤੇ ਇਹ ਇੱਛਾਧਾਰੀ ਲੰਡੇ ਤੇ ਕਿੱਥੇ ਹੋ ਜਾਊਗਾ।
ਮੁੰਡਾ ਤੁਸੀਂ ਕਹਿੰਦੇ ਵੀ ਜਿਵੇਂ ਤੁਹਾਡੇ interview ਕਈ ਵਾਰੀ ਹੋਈ ਜਾਂਦੇ ਆ, ਉਹ ਕਹਿੰਦੇ ਵੀ ਅਸੀਂ ਲੌਂਡੇ ਆ, ਚੱਲ ਕੋਈ ਚੱਕਰ ਨਹੀਂ, ਅਸੀਂ ਟੈਂਪੂ ਹੈਗਾ, ਕੋਈ ਚੱਕਰ ਨਹੀਂ, ਅਸੀਂ ਗੇ ਆ, ਅਸੀਂ ਵਿਆਹ ਕਰਵਾ ਲਾਂਗੇ ਕਿਸੇ ਨਾਲ ਤਾਂ ਅਸੀਂ ਮੁੰਡਾ ਅਡਾਪਟ ਕਰ ਲਾਂਗੇ, ਜਿਵੇਂ ਹਰੇਕ ਹੀ ਕਰ ਲੈਂਦਾ ਵੀ ਜਿਨ੍ਹਾਂ ਦੇ ਜਵਾਕ ਨਹੀਂ ਹੁੰਦੇ ਉਹ ਕਰ ਲੈਂਦੇ ਆ ਅਡਾਪਟ, ਤੇ ਤੁਸੀਂ ਵੀ ਮੁੰਡਾ ਫਿਰ ਲਓਗੇ ਕਿਸੇ ਪਾਸੇ?
ਮੁੰਡਾ ਤਾਂ ਤੁਹਾਡੇ
ਹਾਂ, ਮੁੰਡਾ ਤਾਂ ਇਹਨੇ ਬਣਾਉਣਾ ਮੇਰੇ।
ਉਹ ਨਹੀਂ ਬਣਦਾ ਤੇਰੇ ਬਣ ਕਿਵੇਂ ਜਾਊਗਾ? ਤੇਰੇ ਅੰਦਰ ਕਿਵੇਂ ਬਣ ਜਾਊਗਾ?
ਮੈਂ ਸਾਰਾ ਕੁਝ ਡਾਕਟਰਾਂ ਤੋਂ ਕਰਾਇਆ ਵੀ ਆ।
ਕੁਛ ਨਹੀਂ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ।
ਕਰਵਾਇਆ?
ਜਿਹੜੇ ਤਾਂ ਪਰਮਾਤਮਾ ਨੇ ਗੇ ਪੈਦਾ ਕੀਤੇ ਆ, ਠੀਕ ਆ, ਉਹਨਾਂ ਦੇ ਲੱਛਣ ਇਹਨਾਂ ਵਾਲੇ ਨਹੀਂ, ਉਹ ਵਧਗਾ ਬੰਦਿਆਂ ਵਾਂਗੂ, ਜਿਵੇਂ ਭਲਾ ਉਹ ਕੁੜੀ ਆ ਭਲਾ ਮੁੰਡਾ, ਵਧਗਾ ਰਹਿੰਦੇ ਆ ਉਹ, ਠੀਕ ਆ। ਜਿਹੜੇ ਰੀਜਨਲ ਆ, ਜਿਨ੍ਹਾਂ ਦੇ ਪਰਮਾਤਮਾ ਨੇ ਹਾਂ, ਬਾਬੇ ਜਿਨ੍ਹਾਂ ਨੇ ਮੰਨ ਲਾ ਪਰਮਾਤਮਾ ਨੇ ਉਹਨਾਂ ਨੂੰ ਤੀਜੇ ਜੈਂਡਰ, ਜਿਹੜੇ ਧੱਕੇ ਨਾਲ ਬਣੇ ਵੇ ਆ, ਇਹਨਾਂ ਕੋਲ ਕੱਖ ਨਹੀਂ ਹੋਣਾ।
ਬਾਬੇ ਕਹਿ ਦਿੰਦੇ ਆ। ਧੱਕੇ ਨਾਲ ਬਣੇ ਹਾਂ।
ਨਾ ਇਹ ਸਵਾਟਰ ਥੋੜੋ ਯਾਰ, ਇਹ ਤਾਂ ਬੁਣ ਦੂੰ ਮੈਂ।
ਹਾਂ।
ਹੈਂ, ਮੁੰਡਾ ਬਣਨਾ, ਮੁੰਡਾ ਬਣਨਾ, ਇਹ ਕਿਤੇ ਸੌਖਾ ਪਿਆ?
ਹਾਂ ਵੀ।
ਮੈਂ ਵੀਰੇ ਸਾਰਾ ਕੁਝ, ਮੇਰੇ ਜਵਾਕ ਵੀ ਹੋਊਗਾ, ਸਾਰਾ ਕੁਝ ਹੋਊਗਾ।
ਨਹੀਂ ਹੁੰਦਾ।
ਹੋਊਗਾ ਵੀਰੇ, ਇਹਨਾਂ ਨੇ ਬਣਾਉਣਾ।
ਐ ਕਿਵੇਂ ਹੋ ਜਾਊਗਾ?
ਉਹਨੂੰ ਯਾਰ ਮੈਂ ਦੱਸ ਸਵਾਟਰ ਬੁਣਨੀ ਹੈ ਕਿ ਨਹੀਂ?
ਸਵਾਟਰ ਬੁਣਨੀਆਂ ਨੇ?
ਨਾ ਨਾ, ਟਾਈਮ ਵੀ ਕੱਢਣ ਫੇਰ ਹੀ ਬਣੂਗਾ।
ਕੱਢਣ ਟਾਈਮ ਕੱਢੂਗਾ ਚ।
ਬਥੇਰੇ ਤੂੰ ਟਾਈਮ ਕਢਾਏ ਹੋਣਗੇ ਆਪਦੇ, ਬਥੇਰਿਆਂ ਨਾਲ ਕੀਤਾ ਹੋਊਗਾ ਸਿਸਟਮ, ਉਦੋਂ ਕਿਹੜਾ ਜਵਾਕ ਖੜ ਗਿਆ ਤੇਰੇ?
ਨਾ ਨਾ ਵੀਰੇ, ਇਹਨਾਂ ਤੋਂ ਤਾਂ ਨਹੀਂ ਹੋਇਆ ਕੁਛ।
ਹੈ ਹੀ ਨਹੀਂ ਕੁਛ ਇਹਦੇ, ਹੈ ਹੀ ਨਹੀਂ ਕੁਛ ਇਹਦੇ ਖੜੂ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਸਮਝਾਉਣਾ ਹੁੰਦਾ, ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਡਿਮਾਂਡ ਕਿਉਂ ਵੱਧ ਗਈ, ਕਿਉਂਕਿ ਇਹ ਦਿਨ ਪਰ ਦਿਨ ਪੈਦਾ ਹੋਈ ਜਾਂਦੇ ਆ। ਜਿਵੇਂ ਇੱਟ ਚੱਕੇ ਤੋਂ ਬਾਬਾ ਨਿਕਲਦਾ ਸੀ, ਇੱਟ ਚੱਕੇ ਤੋਂ ਨਸ਼ੇੜੀ ਨਿਕਲਦਾ ਸੀ, ਉਵੇਂ ਇੱਟ ਚੱਕੇ ਤੋਂ ਟੈਂਪੂ ਨਿਕਲੀ ਜਾਂਦਾ। ਇਹਦੇ ਘਰ ਦੇ ਵੀ ਇਹਦੇ ਨਾਲ ਖੜੇ ਆ। ਤੁਸੀਂ ਇਹ ਦੱਸੋ, ਮਾਂ ਪਿਓ ਵੀ ਇਹਦੇ ਨਾਲ ਖੜੇ ਆ। ਮਾਂ ਪਿਓ ਨੇ ਇਹਦੀ ਸਰਜਰੀ ਕਰਵਾ ਕੇ ਸਰੀਰ ਦੇ ਸਾਰੇ ਅੰਗ ਬਦਲਵਾ ਤੇ, ਸਿਰਫ ਕਿਹਦੇ ਲਈ? ਇਹਦੀ ਖੁਸ਼ੀ ਲਈ, ਇਹਦੇ ਵਿਆਹ ਲਈ, ਇਹਦੇ ਨਾਲ ਵਿਆਹ ਕਰਵਾਉਣ ਲਈ। ਬਾਈ ਤੂੰ ਹੁਣ ਇਹਦੇ ਨਾਲ ਰਹਿਣਾ ਨਹੀਂ ਯਾਰ।
ਮੈਂ ਤੈਨੂੰ ਗੱਲ ਦੱਸਦਾ ਬਾਈ ਯਾਰ, ਖੁਸ਼ੀ ਖਾਸ਼ੀ ਕੋਈ ਨਹੀਂ ਹੁੰਦੀ। ਆ ਜਿਹੜੇ ਹੁਣ ਮੰਨ ਕੇ ਚੱਲ ਬਣ ਕੇ ਮੁੰਡੇ, ਉਹ ਬਣ ਕੇ ਉਹ ਟੈਂਪੂ ਇੰਸਟਾਗ੍ਰਾਮ ਤੇ ਨੱਚੀ ਜਾਂਦੇ ਆ, ਸਾਰੇ ਪੈਸੇ ਲਈ ਫਿਰਦੇ ਆ। ਮਾਂ ਪਿਓ ਰੋਕ ਨਹੀਂ ਸਕਦਾ ਇਹਨਾਂ ਨੂੰ।
ਪੈਸੇ ਲਈ ਫਿਰਦੇ ਆ।
ਸਭ ਪੈਸੇ ਲਈ ਆ। ਜਦੋਂ ਉੱਥੇ ਕੁੜੀਆਂ ਵਾਂਗੂ ਨੱਚ ਕੇ ਮੇਰੇ ਅੱਗੇ ਫੋਲੋ ਕਰ ਲੈਂਦਾ, ਉਹਨੂੰ ਲਾਈਕ ਕਮੈਂਟ ਕਰਦਾ, ਜਦੋਂ ਉਹਨਾਂ ਦੇ ਵਾਧੇ ਅਗਲੇ ਨੂੰ ਪੈਸੇ ਬਣਦੇ ਆ। ਮਾਂ ਪਿਓ ਨੂੰ ਪਤਾ ਨਹੀਂ ਲੱਗਦਾ ਸਾਡਾ ਜਵਾਕ ਗੰਦ ਪਾਈ ਜਾਂਦਾ ਹੈ? ਇਹਨਾਂ ਦਾ ਨਹੀਂ ਪਤਾ ਲੱਗਦਾ ਸੀਗਾ? ਚਾਰ ਮਾਰਦੇ ਲਫੇੜੇ ਵੀ ਤੈਨੂੰ ਮੁੰਡਾ ਜੰਮਿਆ ਸੀ, ਲੋਹੜੀ ਵੰਡੀ ਆ, ਪੰਜੀਰੀ ਇਹਦੀ ਖਾਤਰ ਕਾਹਦੀ ਵੰਡਤੀ? 10 ਪਿੰਡ 'ਚ ਤਾਂ ਫੇਰੇ ਹੀ ਹੋਣਗੇ ਲੱਡੂ, ਕਾਹਦੇ ਫੇਰਤੇ ਇਹਦੇ? ਹੁਣ ਇਹਨੂੰ ਬਣਾ ਕੇ ਕੁੜੀ ਬਹਿ ਗਏ।
ਬਹੁਤ ਬਹੁਤ ਦੋਸਤੋ, ਤੁਸੀਂ ਦੇਖ ਸਕਦੇ ਹੋ, ਕੁੜੀ ਨਾਲ ਗੱਲ ਕਰਦੇ ਹਾਂ ਆਪਾਂ, ਕੁੜੀ ਕਹਿ ਸਕਦੇ ਹਾਂ ਕਿਉਂਕਿ ਸਰੀਰ ਦੇ ਸਾਰੇ ਅੰਗ ਬਦਲਾ ਤੇ। ਤਾਂ ਹੁਣ ਗੱਲ ਕਰਦੇ ਹਾਂ ਆਪਾਂ। ਅੱਛਾ, ਕਿਹੜੇ ਸਕੂਲ ਚ ਪੜ੍ਹੀ ਆ ਤੂੰ?
ਵੀਰੇ ਮੈਂ ਹਾਂ ਵੀਰੇ, ਪ੍ਰਾਇਮਰੀ ਸਕੂਲ ਚ ਪੜ੍ਹੀ।
ਪਿੰਡ ਹੀ ਪੜ੍ਹੀ ਆ? ਪ੍ਰਾਇਮਰੀ ਸਕੂਲ ਚ ਪੜ੍ਹੀ ਆ। ਅੱਛਾ, ਮੁੰਡਿਆਂ ਵਾਲੇ ਸਕੂਲ ਚ ਪੜ੍ਹਦੀ ਹੋਏਗੀ ਫਿਰ, ਉਦੋਂ ਸਰੀਰ ਦੇ ਅੰਗ ਤਾਂ ਬਦਲਾਏ ਨਹੀਂ ਹੋਣੇ ਤੇਰੇ?
ਹਾਂ ਵੀਰੇ, ਮੈਂ ਮੁੰਡੇ ਵਾਲੇ ਕਾਲਜ।
ਪਹਿਲਾਂ ਤੂੰ ਕਹਿੰਦਾ ਕੁੜੀਆਂ ਵਾਲੇ ਸਰੀਰ ਸੀ ਮੇਰਾ ਉਦੋਂ।
ਵੀਰੇ ਇਕੱਠੇ ਹੀ ਹੁੰਦੇ ਸੀ ਨਾਲ ਸਕੂਲ ਸੀ ਇੱਕ ਜੋੜ।
ਹੁਣ ਇਕੱਠੇ ਹੋ ਗਏ ਹੈਂ?
ਜੋੜ।
ਝੂਠ ਤਾਂ ਬਹੁਤ ਬੋਲਦੀ ਹੈ।
ਬਾਈ ਯਾਰ, ਇਹ ਤਾਂ ਪੈਰ ਪੈਰ ਤੇ ਜੀ।
ਅੱਛਾ, ਫੇਰ?
ਮੈਂ ਵੀਰੇ ਇੱਕ ਕੁੜੀਆਂ ਨਾਲ ਬਾਹਲਾ ਰਹਿੰਦੀ ਹੁੰਦੀ ਸੀ।
ਕੁੜੀਆਂ ਨਾਲ ਬਾਹਲਾ ਰਹਿੰਦੀ ਸੀ?
ਹਾਂ, ਫਿਰ ਮੈਂ ਮੁੰਡਿਆਂ 'ਚ ਰਹਿਣ ਲੱਗ ਗਈ। ਫਿਰ ਉੱਥੇ ਮੁੰਡਿਆਂ 'ਚ ਇੰਟਰਸਟ ਬਾਹਲਾ ਹੁੰਦਾ ਸੀ ਹਨਾ, ਤੇ ਫਿਰ ਮੈਂ ਕਿਹਾ ਕੁੜੀ ਬਣਦੇ, ਕੁੜੀਆਂ ਦੀ ਇੱਜ਼ਤ ਬਾਹਲੀ ਆ। ਫਿਰ ਮੈਂ ਕੁੜੀ ਬਣ ਗਈ ਤੇ ਫਿਰ ਮੈਨੂੰ ਰਿਕ ਲੈ ਜਾਂਦਾ ਸੀ ਧੱਕੇ ਨਾਲ ਚੱਕ ਕੇ।
ਕੌਣ ਲੈ ਜਾਂਦਾ ਸੀ?
ਮੁੰਡੇ ਗੱਡੀ 'ਚ ਲੈ ਜਾਂਦੇ ਸੀ ਚੱਕ ਕੇ।
ਗੱਡੀ 'ਚ ਚੱਕ ਲੈ ਫਿਰ?
ਤੇ ਫਿਰ ਮੈਨੂੰ ਵੀਰੇ ਫੜ ਲੈਂਦੇ ਸੀ ਉਹ ਗੱਡੀ 'ਚ, ਫਿਰ ਮੈਂ ਮਸਾਂ ਛਡਾ ਕੇ ਆਉਂਦੀ ਸੀ ਮੁੰਡਿਆਂ ਤੋਂ, ਗੱਡੀ 'ਚੋਂ ਨਿਕਲਦੀ ਸੀ ਵੀਰੇ। ਤੇ ਧੱਕਾ ਸਹੀ ਕਰਦੇ, ਕੁੱਟਦੇ ਵੀ ਸੀ ਵਿੱਚ ਵੀਰੇ ਮੁੰਡੇ, ਫੋਨ ਵੀ ਲੈ ਜਾਂਦੇ ਸੀ ਮੇਰਾ ਖੋਹ ਕੇ। ਫਿਰ ਮੈਂ ਕਿਹਾ ਹੁਣ ਆਪਾਂ ਕੁੜੀ ਬਣ ਜਾਂਦੇ ਆ।
ਫਿਰ ਜਿਹੜੇ ਦਾੜੀ ਦੂੜੀ ਦੇ ਵਾਲ ਜਾਂ ਮੁੱਛਾਂ ਦੇ ਵਾਲ, ਇਹ ਕਿੱਧਰ ਗਏ ਫਿਰ?
ਵੀਰੇ ਇਹ ਫਿਰ ਉੱਡ ਜਾਂਦੇ, ਦਵਾਈਆਂ ਲਾਉਣੀਆਂ ਪੈਂਦੀਆਂ ਇਹ।
ਦਵਾਈਆਂ ਲਾਉਣੀਆਂ ਪੈਂਦੀਆਂ?
ਹਾਂ ਵੀਰੇ।
ਹੈਂ।
ਫੇਸ਼ੀਅਲ ਨਾਲ ਆਉਣੋਂ ਹਟ ਜਾਂਦੇ ਬਹੁਤ।
ਸਾਰੇ ਸਰੀਰ ਦੇ ਸਾਰੇ ਅੰਗ ਬਦਲਾਏ ਹੋਏ ਆ?
ਹਾਂ ਵੀਰੇ, ਸਾਰੇ।
ਧੁਰ ਤੋਂ ਧੁਰ ਹੈ?
ਹਾਂ ਵੀਰੇ, ਮੇਰੇ ਅੰਗ ਕਿਸੇ ਹੋਰ ਬੰਦੇ ਦੇ ਲਾਤੇ।
ਹਾਂ।
ਕਿਹੜਾ ਕੁੜੀਆਂ ਹੁੰਦੀਆਂ, ਉਹਨਾਂ ਨੂੰ ਮੁੰਡਿਆਂ ਸ਼ੌਂਕ ਹੁੰਦਾ, ਉਹਦਾ ਸਮਾਨ ਉਹਦੇ ਲਾਤਾ।
ਕਿਸੇ ਦੇ ਅੰਗ ਤੇਰੇ ਮੁੰਡੇ ਵੀ ਬਣ ਜਾਂਦੇ ਆ?
ਹਾਂ, ਉਹਦਾ ਸਮਾਨ ਮੇਰਾ ਉਹਦੇ ਲਾਤਾ ਤੇ ਉਹਦਾ ਸਮਾਨ ਮੇਰੇ ਲਾਤਾ।
ਅੱਛਾ। ਅੱਛਾ ਬਈ, ਬੜੇ ਸ਼ੌਂਕ ਨਾਲ ਵਿਆਹ ਕੀਤਾ ਹੋਊਗਾ ਯਾਰ।
ਬਾਹਲੋ ਯਾਰ ਬਾਈ, ਪੂਰੇ ਚਾਅ ਸੀਗੇ ਤੇ ਸਾਰੇ ਸਦਰਾਂ ਮਿੱਟੀ 'ਚ ਹੀ ਮਿਲਾ ਤੀਆਂ ਭੈਣ।
150 ਬੰਦਾ, 200 ਬੰਦਾ, 300 ਬੰਦਾ ਲੈ ਕੇ ਜਾਂਦੇ ਆ।
ਬਾਈ ਯਾਰ ਅਸੀਂ ਤਾਂ 200 ਬੰਦਾ।
ਚੰਗੇ ਮੀਟ ਮੂਟ ਸ਼ਰਾਬਾਂ ਚੱਲਦੀਆਂ।
ਬਾਈ ਵਾਧੂ।
ਹੈਂ।
ਫੁੱਲ ਖਰਚਾ ਕੀਤਾ, ਅਸੀਂ ਵੀ ਕੀਤਾ।
ਕਿਹੜੀ ਗੱਡੀ ਕਰਾ ਕੇ ਲੈ ਗਿਆ ਜੀ?
ਬਾਈ ਯਾਰ ਮੈਂ ਕਰੂਜ਼ ਲੈ ਕੇ ਗਿਆ ਦੂਜੀ।
ਕਰੂਜ਼?
ਕਰੂਜ਼ ਨਹੀਂ, ਦੂਜੀ, ਹਾਂ, ਮਰਸਡੀ। ਹਾਂ।
ਇਹਦੇ ਵਾਸਤੇ?
ਹਾਂ। ਮੈਨੂੰ ਹੁਣ ਕੀ ਪਤਾ ਸੀ ਵੀ ਗਾਂਹ ਇਹ ਕੀ ਨਿਕਲੂਗਾ। ਹੈਂ, ਐ ਫਣ ਚੱਕ ਲਏ ਬੰਦਾ। ਹਾਂ। ਮੈਨੂੰ ਹੁਣ ਤਾਂ ਇਹਦੀ ਕੁੜੀ ਆ।
ਤੇ ਮਾਂ ਪਿਓ ਨੇ ਹੁਣ ਕਹਿੰਦਾ ਯਾਰ ਤੂੰ ਇਹਨੂੰ ਰੱਖ ਲਾ।
ਗੱਲ ਬਈ ਇਹਦੇ ਮਾਂ ਪਿਓ ਨੇ ਧੋਖਾ ਕੀਤਾ ਯਾਰ ਮੇਰੇ ਨਾਲ। ਤੂੰ ਪਹਿਲਾਂ ਦੱਸੋ ਭਾਈ ਵੀ ਸਾਡਾ ਤਾਂ ਆਹ ਕੰਮ ਆ, ਵੀ ਅਸੀਂ ਤਾਂ ਆਹ ਕੁਛ ਕਰਾਇਆਗਾ, ਸੋ ਤੂੰ ਵਿਆਹ ਕਰਾਉਣਾ ਕਰਾ, ਨਹੀਂ ਤੇਰੀ ਮਰਜ਼ੀ ਆ। ਇਹ ਤਾਂ ਹੁਣ ਵਧੇ ਬਾਹਲੇ ਫਿਰਦੇ ਆ ਬਈ ਯਾਰ, ਕਰਗੇ ਕੀ, ਜਿਵੇਂ ਅੱਗੇ ਨੀ ਕਹਿੰਦੇ ਕਲਾਕਾਰ ਕਹਿੰਦੇ ਸੀ ਅੱਗੇ, ਕਹਿੰਦੇ ਸੀ ਅੱਟਾਂ ਤੇ ਚੜੇ ਫਿਰਦੇ ਆ, ਮੈਨੂੰ ਲੱਗਦਾ ਹੁਣ ਕਲਾਕਾਰ ਘੱਟ ਆ ਤੇ ਇਹ ਵੱਧ ਚੜੇ ਫਿਰਦੇ ਆ।
ਇਹਨਾਂ ਦੀ ਡਿਮਾਂਡ ਹੀ ਬਾਹਲੀ ਆ। ਵੱਧ ਚੜੇ।
ਹਾਂ, ਤੂੰ ਇੰਸਟਾਗ੍ਰਾਮ ਤੇ ਖੋਲ ਲਈ, ਤੂੰ 10 ਚੋਂ ਤੈਨੂੰ 8-7 ਇਹੀ ਮਿਲਣਗੇ।
ਲੱਕ ਹਿਲਾਉਂਦੇ ਹੈ।
ਹਾਂ। ਤੇ ਮਾਂ ਪਿਓ ਕਹਿੰਦੇ ਨੇ, ਮਾਂ ਪਿਓ ਨੂੰ ਪਤਾ ਯਾਰ ਵੀ ਸਾਡੇ ਜਵਾਕ ਪੈਸੇ ਕਮਾ ਕੇ ਦਿੰਦੇ ਆ, ਕਰੀ ਜਾਂਦੇ ਜਿਹੜਾ ਕਰਦੇ ਆ। ਹੈਂ, ਇਹ ਜਿੱਦੋਂ ਜਿੱਦਾਂ ਅਗਲਾ ਕਹਿੰਦਾ ਕੀ ਕਹਿੰਦਾ ਚੱਲੀ ਜਾਂਦੇ।
ਵੇਖੋ ਯਾਰ, ਮਾਂ ਪਿਓ ਵੀ ਇਹਦੇ ਨਾਲ ਰਲ ਗਿਆ, ਮਾਂ ਪਿਓ ਨੇ ਵੀ ਨਹੀਂ ਦੱਸਿਆ ਹੋਇਆ ਇਹ। ਮਾਂ ਪਿਓ ਨੇ ਵੀ ਇਹਨੂੰ ਦੱਸਿਆ ਨਹੀਂ ਵੀ ਇਹ ਗਲਤ ਆ ਜਾਂ ਇਹ ਇਦਾਂ ਨਹੀਂ ਹੈਗਾ ਪੁੱਤ। ਮਾਂ ਪਿਓ ਦਾ ਬਹੁਤ ਵੱਡਾ ਕਸੂਰ ਆ। ਮਾਂ ਪਿਓ ਜਦੋਂ ਖੁਰਾਕ ਉਹੋ ਜਿਹੀ ਦਿੰਦਾ ਨਾ, ਉਹੋ ਜਿਹਾ ਪਾਲਣ ਪੋਸ਼ਣ ਕਰਦਾ, ਉਹੋ ਜਿਹੇ ਲੋਕਾਂ 'ਚ ਉਹਨੂੰ ਵਿਚਰਨ ਦਿੰਦਾ, ਉਹੋ ਜਿਹੇ ਸੰਗਤ ਕਹਿੰਦੇ ਹੁੰਦੇ, ਸੰਗਤ ਜਿਹੇ ਜਿਹੀ ਸੰਗਤ ਉਹੋ ਜਿਹੀ ਰੰਗਤ ਆਉਂਦੀ ਆ। ਉਹੋ ਜਿਹੀ ਗੱਲ ਹੋਈ, ਕੀ ਪਤਾ ਕਿਹਦੇ ਨਾਲ ਰਹਿੰਦਾ ਹੋਊਗਾ, ਕੀ ਪਤਾ ਕੀ ਸੋਚਦਾ ਹੋਊ, ਕੀ ਪਤਾ ਕੀ ਵੇਖਦਾ ਹੋਊ, ਕੀ ਪਤਾ ਕੀ ਖਾਂਦਾ ਹੋਊਗਾ, ਜਿਹਦੇ ਕਰਕੇ ਇਹਦੇ ਹਾਰਮੋਨ ਚੇਂਜ ਹੋਏ ਤੇ ਜਿਹਦੇ ਕਰਕੇ ਇਹਦੇ ਵਿੱਚ ਜਿਹੜੇ ਕੀੜੇ ਸ਼ੁਕਰਾਣੂ ਹੈਗੇ ਆ ਉਹ ਵੱਧ ਹੋ ਗਏ। ਕਾਮ ਜਿਹੜੀ ਕਿਹਦੇ ਵਿੱਚ ਸੈਕਸ ਦੀ ਕਾਮਨਾ ਵੱਧ ਜਾਂਦੀ ਆ, ਉਹਦੇ ਵਿੱਚ ਇਹ ਸ਼ੁਕਰਾਣੂ ਜ਼ਿਆਦਾਤਰ ਆ ਜਾਂਦੇ ਆ, ਠੀਕ ਹੈ। ਹਾਂ।
ਕਹਿੰਦਾ ਬਾਈ ਜਦੋਂ ਆਹ ਆਪਣਾ ਮੰਨ ਕੇ ਚੱਲ ਜਦੋਂ ਬੁੜੀਆਂ ਨਹੀਂ ਆਉਂਦੀਆਂ ਤਾਂ ਦੂਜੇ ਦਿਨ ਸ਼ਗਨ ਦੇਣ ਪਿੰਡ ਚੋਂ, ਤੇ ਜਿਹੜੀ ਕੋਈ ਆਵੇ ਦੇ ਕੇ 100 ਰੁਪਿਆ, ਗਾਂਹ ਨੂੰ ਤੇਰੇ ਭਾਈ ਲੋਹੜੀ ਵੰਡੋ, ਤੁਹਾਡੇ ਮੁੰਡਾ ਹੋਵੇ ਜਾਂ ਕੁੜੀ ਹੋਵੇ, ਹਨਾ। ਤੇ ਹੁਣ ਮੁੰਡਾ ਕਿਹੜਾ ਗੂਗਲ ਤੋਂ ਡਾਊਨਲੋਡ ਕਰ ਲੈਣਾ? ਮੁੰਡਾ ਤਾਂ ਜੇ ਹੋ ਵਿੱਚ ਹੋਊ ਤਾਂ ਕੋਈ ਫੇਰ ਹੀ ਹੋਊਗਾ। ਹੈਂ? ਹੁਣ ਜੇ ਬਈ ਕੁੜੀ ਆ, ਜਿਹੜੇ ਰੱਬ ਨੇ ਅੰਗ ਲਾ ਕੇ ਭੇਜੇ ਆ, ਉਹ ਕੁੜੀ ਦੇ ਲਾ ਕੇ ਭੇਜੇ ਆ। ਹੁਣ ਜੇ ਆਪਾਂ ਕੁਦਰਤ ਨਾਲ ਪੰਗੇ ਲਵਾਂਗੇ ਤਾਂ ਬਾਈ ਕੋਈ ਨਾ ਕੋਈ ਤਾਂ ਨੁਕਸਾਨ ਹੋਣਾ ਹੀ ਆ।
ਅੱਛਾ ਬਈ, ਫਿਰ ਹੁਣ ਇਹਨੂੰ ਰੱਖੇਂਗਾ ਤੂੰ?
ਬਾਈ ਹੁਣ ਯਾਰ ਜਿਹੜੀ ਮੰਨ ਕੇ ਚੱਲ ਇਹਦੇ ਨਾਲ ਸੰਜੋਗ ਇਹਦੇ ਨਾਲ ਹੀ ਲਿਖੇ ਸੀ, ਚੱਲ ਕੋਈ ਨਹੀਂ, ਫਿਰ ਜਿਹੜਾ ਕੁਝ ਹੋ ਗਿਆ ਹੋ ਗਿਆ। ਹੁਣ ਤਾਂ ਸਾਡੇ ਘਰੇ ਘਰੇ ਹੀ ਗੱਲ ਆ, ਹਨਾ। ਤੇ ਜੇ ਕੱਲ ਨੂੰ ਅਸੀਂ ਰੌਲਾ ਪਾਵਾਂਗੇ ਤੇ ਬਾਈ ਨਾਲੇ ਤਾਂ ਮੇਰਾ ਕੰਮ ਖਰਾਬ, ਗਾਂਹ ਨੂੰ ਹੋ ਸਕਦਾ ਮੈਨੂੰ ਰਿਸ਼ਤਾ ਹੋਵੇ ਨਾ ਹੋਵੇ, ਹਨਾ। ਨਾਲੇ ਇਹਨਾਂ ਦੇ ਘਰੇ ਬੇਇੱਜ਼ਤੀ ਵਾਲਾ ਕੰਮ ਆ। ਚੱਲ ਅਸੀਂ ਬੱਚਾ ਅਡਾਪਟ ਕਰ ਲਾਂਗੇ, ਪਰ ਵੀ ਊਂ ਗੱਲ ਇੰਨਾ ਕੁ ਹੈਗਾ ਵੀ ਇਹਨਾਂ ਦੀ ਗਲਤੀ ਹੈ ਯਾਰ, ਮੈਨੂੰ ਪਹਿਲਾਂ ਦੱਸ ਦੇਣ ਵੀ ਹੋਰ ਕੋਈ ਵੀ ਬੰਦਾ ਕੋਈ ਵਿਆਹ ਕਰਾਉਂਦਾ ਬਾਈ ਯਾਰ ਪੁੱਛ ਪੁੱਛ ਲਿਆ ਕਰੋ, ਮੁੰਡੇ ਦੀ ਵੀ ਪੁੱਛ ਗਿੱਛ ਕਰ ਲਿਆ ਕਰੋ, ਕੁੜੀ ਦੀ ਵੀ ਕਰ ਲਿਆ ਕਰੋ, ਵੀ ਮੁੜ ਕੇ ਤੁਹਾਨੂੰ ਪਛਤਾਉਣਾ ਨਾ ਪਵੇ। ਚੱਲ ਹੁਣ ਮੈਨੂੰ ਵੀ ਇਹਦੇ ਨਾਲ ਪਿਆਰ ਹੋ ਗਿਆ, ਮੈਂ ਰੱਖੂੰਗਾ।
ਹੁਣ ਤਾਂ ਘਰੇ ਘਰੇ ਗੱਲ ਆ ਬਾਈ।
ਹਾਂ, ਹੁਣ ਘਰੇ ਘਰੇ ਗੱਲ।
ਤੁਸੀਂ ਕੀ ਕਹਿਣਾ ਚਾਹੁੰਦੇ, ਤੁਸੀਂ ਰਹੋਗੇ ਇਹਦੇ ਨਾਲ?
ਹਾਂ, ਮੈਂ ਵੀ ਰਹੂੰਗੀ ਵੀਰੇ।
ਮੈਂ ਵੀ ਰਹੂੰਗੀ ਇਹਦੇ ਨਾਲ। ਲੈ ਲਾਂਗੇ ਬੱਚਾ ਅਸੀਂ ਕਿਸੇ ਤੋਂ, ਕਿਤੋਂ ਮਰਜ਼ੀ ਲਈਏ, ਮੈਂ ਇਹਦੇ ਰਹੂੰਗੀ ਬਸ।
ਤੁਹਾਨੂੰ ਲੱਗਦਾ ਨਹੀਂ, ਤੁਹਾਡੀ ਤਾਂ ਗਲਤੀ ਨਹੀਂ ਲੱਗਦਾ ਵੀ ਤੁਸੀਂ ਇਹਦੇ ਨਾਲ ਧੱਕਾ ਕੀਤਾ ਜਾਂ ਇਹਦੇ ਨਾਲ ਗਲਤ ਕੀਤੀ ਵਿਵਹਾਰ? ਤੁਸੀਂ ਇਹਨੂੰ ਸੱਚ ਦੱਸ ਦਿੰਦੇ, ਕੀ ਪਤਾ ਤੁਹਾਨੂੰ ਤੁਹਾਡੀ ਗੱਲ ਵੀ ਨਾ ਮੀਡੀਆ ਕੋਲ ਆਉਂਦੀ, ਨਾ ਸੋਸ਼ਲ ਮੀਡੀਆ ਤੁਹਾਡੀ ਵੀਡੀਓ ਵਾਇਰਲ ਹੁੰਦੀ, ਲੋਕ ਤੁਹਾਨੂੰ ਨਾ ਟਿੱਚਣਾ ਕਰਦੇ ਇਹ ਚੀਜ਼ਾਂ।
ਨਾ ਨਾ ਵੀਰੇ, ਇਦਾਂ ਤਾਂ ਇਹਨਾਂ ਨੇ ਸੋਚਣਾ ਸੀ, ਮੈਂ ਤਾਂ ਕੁਝ ਕਹਿ ਨਹੀਂ ਸਕਦੀ, ਮੇਰਾ ਧੱਕੇ ਨਾਲ ਘਰਦਿਆਂ ਨੇ ਕੀਤਾ ਮੈਨੂੰ।
ਮੈਨੂੰ ਜੇ ਦੱਸਦੇ ਤਾਂ ਫੇਰ ਹੀ ਸੋਚਦਾ, ਜਦੋਂ ਪਾਪਾ ਨੂੰ ਪਤਾ।
ਹੁਣ ਤੁਸੀਂ ਰੱਖੋਗੇ?
ਹੁਣ ਹਾਂ, ਖੁਸ਼ੀ ਖੁਸ਼ੀ ਰੱਖੋ।
ਖੁਸ਼ੀ ਖੁਸ਼ੀ ਰੱਖੋਗੇ? ਬਾਈ ਜੀ?
ਹਾਂ ਵੀਰੇ, ਮੈਂ ਇਹਦੀ ਰਹੂੰਗੀ।
ਬਾਈ ਜੀ ਨਹੀਂ, ਹੁਣ ਤਾਂ ਭੈਣ ਜੀ ਕਹਾਂ।
ਹਾਂ, ਹੁਣ ਭੈਣ ਜੀ ਕਹੋ ਹੁਣ ਬਾਈ ਜੀ।
ਉਹਦਾ ਮੁੰਡਾ ਲੈ ਲਓਗੇ ਫਿਰ?
ਹਾਂ, ਬਸ ਅਡਾਪਟ ਕਰ ਕੋਈ ਚੱਕਰ ਨਹੀਂ ਬਾਈ ਯਾਰ, ਹੁਣ ਵੇਖੀ ਜਿਹੜਾ ਕੁਝ ਹੋ ਗਿਆ ਹੋ ਗਿਆ, ਬਸ ਠੀਕ।
ਪਿੰਡ ਵਾਲੇ ਜਿਹੜੇ ਕਹਿਣਗੇ ਉਹਨਾਂ ਦਾ ਕੋਈ ਚੱਕਰ ਨਹੀਂ? ਸੰਜੋਗ ਜੁੜ ਗਏ ਹਨਾ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਛਾਧਾਰੀ ਕੋਬਰਾ, ਇੱਛਾਧਾਰੀ ਸਲੇਡਾ, ਇੱਛਾਧਾਰੀ ਨਾਗ, ਇੱਛਾਧਾਰੀ ਬੰਦਾ। ਤੁਸੀਂ ਦੇਖੋ ਦੋਸਤੋ, ਇਹੋ ਜਿਹੇ ਨਾ, ਇਹੋ ਜਿਹੇ ਜਿਹੜੇ ਹੈਗੇ ਆ, ਇਹ ਸਾਰੇ ਪੰਜਾਬ ਦੇ ਵਿੱਚ ਫੈਲੇ ਪਏ। ਇਹਨਾਂ ਬਾਰੇ ਜਿੰਨਾ ਕੁਝ ਬੋਲ ਲਾਂਗੇ ਉਨਾ ਹੀ ਘੱਟ ਆ। ਇਹਨਾਂ ਨੇ ਭੈਣ ਚੋ ਉਹ ਕਹਿੰਦੇ ਹੁੰਦੇ ਨਾ ਵੀ ਛੇਵਾਂ ਦਰਿਆ, ਸੱਤਵਾਂ ਦਰਿਆ ਨਸ਼ਿਆਂ ਦਾ, ਅੱਠਵਾਂ ਦਰਿਆ ਲੌਂਡਿਆਂ ਦਾ ਤੇ ਸੱਤਵਾਂ ਦਰਿਆ ਆਸ਼ਕਾਂ ਦਾ ਚੱਲ ਪਿਆ ਬਾਬੇ। ਉਹ ਜਿਹੜੇ ਦਾੜੀ ਜਿਹੀ ਵਧਾ ਲੈਂਦੇ ਆ ਤੇ ਭੈਣ ਚੋ ਸਾਈਡ ਤੇ ਇੱਕ ਫੋਟੋ ਲਾ ਦਿੰਦੇ ਆ, ਕਹਿੰਦੇ ਵੀ ਹਾਏ ਓਏ, ਸੈਡ Song ਗਾਣਾ ਲਾ ਦਿੰਦੇ ਆ। ਚਲੋ ਵੀ ਲੋਕ ਕਹਿਣਗੇ ਆਹ ਹੈ ਕਿਆ ਬਾਤ ਹੈ, ਇਹਨੇ ਬੜਾ ਪਿਆਰ ਕੀਤਾ ਮੁੰਡੇ ਨੇ। ਇਹੋ ਜਿਹਾ ਯਾਰ ਪੰਜਾਬ ਦੇ ਵਿੱਚ ਕਿਉਂ ਹੋ ਰਿਹਾ, ਕਿਉਂ ਹੋਈ ਜਾਂਦਾ ਇਹੋ ਜਿਹਾ ਪੰਜਾਬ ਦੇ ਵਿੱਚ? ਅਸੀਂ ਜਿਹੇ ਜਿਹੇ ਮੁੱਦੇ ਮਿਲਣਗੇ ਅਸੀਂ ਤਾਂ ਦੱਬੀ ਆਉਣਾ ਕੰਮ ਨੂੰ, ਤੇ ਤੁਸੀਂ ਵੇਖੀ ਜਾਣਾ, ਤੁਸੀਂ ਨਜ਼ਾਰੇ ਲਈ ਜਾਣਾ, ਤੁਹਾਨੂੰ ਨਜ਼ਾਰੇ ਅਸੀਂ ਦਿੰਦੇ ਰਵਾਂਗੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਵਾਦ ਦਿੰਦੀ ਹੈ, ਸਵਾਦ। ਸਾਡੀ ਵੀਡੀਓ ਨੂੰ ਵੇਖ ਕੇ ਤੁਸੀਂ ਟੈਨਸ਼ਨਾਂ ਦੂਰ ਕਰਿਆ ਕਰੋ, ਨਾ ਕਿ ਸਾਡੇ ਬਾਰੇ ਗਲਤ ਬੋਲਿਆ ਕਰੋ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।